ਭੰਡਾਰ, ਕਲਯੁਗ ਕੇ ਮੋਹਿਤ ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਸਿੱਖ ਧਰਮ ਦੇ ਬਾਨੀ ਜਾਹਰ ਪੀਰ ਜਗਤ ਪੀਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਛੰਤ ਰੂਪ ਵਿੱਚ ਹੈ, ਜੋ ਬਖਸ਼ਿਸ਼ ਕਰ ਰਹੇ ਨੇ, ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਤੀਰਥਿ ਨਾਵਣ ਜਾਉ ਤੀਰਥੁ ਨਾਮੁ ਹੈ, ਤੀਰਥੁ ਸਬਦ ਬੀਚਾਰੁ ਅੰਤਰਿ ਗਿਆਨੁ ਹੈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਕਿ ਜੇ ਮੈਂ ਤੀਰਥਾਂ ਤੇ ਨਹਾਵਣ ਜਾਵਾਂ, ਤੀਰਥਾਂ ਤੇ ਤਾਂ ਨਹਾਵਾਂ ਜੇ ਤੈਨੂੰ ਚੰਗਾ ਲੱਗੇ। ਮੇਰੇ ਵਾਸਤੇ ਤਾਂ ਨਾਮ ਹੀ ਤੀਰਥ ਹੈ, ਤੇਰਾ ਨਾਮ ਤੀਰਥ ਹੈ ਮੇਰੇ ਵਾਸਤੇ, ਗੁਰੂ ਦਾ ਸ਼ਬਦ ਤੀਰਥ ਹੈ ਮੇਰੇ ਵਾਸਤੇ। ਸਿੱਖ ਨੂੰ ਉਪਦੇਸ਼ ਦੇ ਰਹੇ ਨੇ। ਇਹ ਸਾਨੂੰ ਪਹਿਲਾਂ ਹੀ ਕਹਿ ਦਿੱਤਾ ਹੈ ਪਹਿਲੀ ਬਾਣੀ ਦੇ ਵਿੱਚ ਹੀ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੈ ਨਾਏ ਕਰੀ। ਤੀਰਥ ਤਾਂ ਮੈਂ ਤਾਂ ਨਹਾਵਾਂ ਜੇ ਤੈਨੂੰ ਚੰਗਾ ਲੱਗੇ।
ਜੇ ਤੀਰਥਾਂ ਤੇ ਨਹਾਵਾਂ ਵੀ ਮੈਂ ਤੈਨੂੰ ਚੰਗਾ ਨਾ ਲੱਗੇ, ਫਿਰ ਨਹਾ ਕੇ ਕੀ ਫਾਇਦਾ? ਵਿਣ ਭਾਣੇ ਕੈ ਨਹਾਏ ਕਰੀ। ਦੱਸੋ ਮੈਂ ਕੀ ਕਰਾਂ ਨਹਾ ਕੇ ਫਿਰ? ਕਿਉਂਕਿ ਤੀਰਥ ਨਾਮ ਹੈ, ਉਹ ਨਾਮ ਮਨੁੱਖ ਦੇ ਅੰਦਰ ਸਭ ਦੇ ਹੈ, ਉਹਨੂੰ ਉਸ ਤੀਰਥ ਨੂੰ ਪ੍ਰਗਟ ਕਰਨਾ ਹੈ। ਆਮ ਤੁਸੀਂ ਸੁਣਿਆ ਹੋਵੇਗਾ ਫਲਾਂ ਤੀਰਥ ਥਾਂ ਤੇ ਤੀਰਥ ਪ੍ਰਗਟ ਹੋਇਆ ਹੈ। ਤੀਰਥ ਸਿਰਫ ਨਾਮ ਹੈ ਤੇ ਉਹ ਸਭ ਦੇ ਅੰਦਰ ਹੈ, ਉਹ ਗੁਰੂ ਰਾਹੀਂ ਪ੍ਰਗਟ ਹੁੰਦਾ ਹੈ, ਉਸ ਤੀਰਥ ਤੇ ਜਾਓ ਜੀ। ਦੂਜੀ ਗੱਲ ਕਹਿੰਦੇ ਨੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜੇ ਤੂੰ ਤੀਰਥ ਰੂਪੀ ਸ਼ਬਦ ਦੀ ਵਿਚਾਰ ਕਰੇਗਾ ਵੀ ਤੀਰਥ ਕੀ ਹੈ, ਸਤਿਗੁਰੂ ਜੀ ਨੇ ਤਾਂ ਬਾਣੀ ਵਿੱਚ ਕਿਹਾ ਹੈ ਕਿ ਬਰਮਾ ਬੜਾ ਕੇ ਜਾਸ ਉਪਾਇਆ। ਕਹਿੰਦੇ ਦੱਸੋ ਬਰਮਾ ਵੱਡਾ ਕਿ ਜਿਹਨੇ ਬਰਮਾ ਨੂੰ ਪੈਦਾ ਕੀਤਾ ਉਹ ਵੱਡਾ ਹੈ? ਵੇਦ ਬੜਾ ਕਿ ਜਹਾਂ ਤੇ ਆਇਆ। ਦੱਸੋ ਵੀ ਉਹ ਗਿਆਨ ਵੱਡਾ ਕਿ ਜਿੱਥੋਂ ਗਿਆਨ ਆ ਰਿਹਾ ਉਹ ਵੱਡਾ? ਇਹ ਦੱਸੋ। ਕਹਿੰਦੇ ਇਹ ਅਵਸਥਾ ਦੇ ਵਿੱਚ ਮੈਨੂੰ ਮੇਰਾ ਇੱਕ ਭਰਮ ਦੂਰ ਕਰੋ, ਸ਼ੰਕਾ ਦੂਰ ਕਰੋ। ਕਹੋ ਕਬੀਰ ਜਨ ਭਇਓ ਉਦਾਸ, ਤੀਰਥ ਬੜਾ ਕੇ ਹਰ ਕਾ ਦਾਸ। ਜਿਹੜਾ ਨਾਮ ਜਪ ਜਪ ਕੇ ਹਰੀ ਦਾ ਦਾਸ ਬਣ ਗਿਆ, ਹਰੀ ਦਾ ਰੂਪ ਬਣ ਗਿਆ, ਉਹ ਵੱਡਾ ਕਿ ਤੀਰਥ ਵੱਡਾ? ਜਿਸ ਦੇ ਬੈਠਣ ਨਾਲ ਤੀਰਥ ਬਣ ਜਾਂਦਾ ਹੈ। ਸਤ ਸੰਗਤ ਤੀਰਥ ਹੈ, ਜਿੱਥੇ ਸੰਤ ਜਨ ਇਕੱਠੇ ਹੁੰਦੇ ਨੇ। ਸੰਤਾਂ ਦੇ ਚਰਨ ਤੀਰਥ ਨੇ। ਜਨ ਕੇ ਚਰਨ ਤੀਰਥ ਕੋਟ ਗੰਗਾ, ਜਨਮ ਜਨਮ ਕੇ ਹਰੈ ਕਲੰਗਾ। ਸੋ ਸਤਿਗੁਰੂ ਜੀ ਕਹਿੰਦੇ ਨੇ ਇਹਨੂੰ ਵਿਚਾਰ, ਤੇਰੇ ਅੰਦਰ ਗਿਆਨ ਪੈਦਾ ਹੋਵੇਗਾ ਜੇ ਤੂੰ ਸ਼ਬਦ ਨੂੰ ਵਿਚਾਰੇਗਾ। ਸ਼ਬਦ ਅੰਦਰ ਜਾਏਗਾ ਤਾਂ ਗਿਆਨ ਹੋਵੇਗਾ ਤੇ ਅੰਦਰ ਹੀ ਤੇਰੇ ਤੀਰਥ ਪ੍ਰਗਟ ਹੋ ਜਾਏਗਾ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਰਾ। ਗੁਰੂ ਦਾ ਗਿਆਨ ਸੱਚਾ ਤੀਰਥ ਹੈ। ਸੱਚੇ ਦਾ ਅਰਥ ਹੁੰਦਾ ਜੋ ਰਹਿਣ ਵਾਲਾ ਸਦੀਵੀ ਹੈ, ਜੋ ਕਦੇ ਖਤਮ ਨਹੀਂ ਹੁੰਦਾ। ਦੁਨੀਆ ਵਿੱਚ ਤੀਰਥਾਂ ਤੇ ਮੇਲੇ ਲੱਗਦੇ ਨੇ, ਇੱਕ ਦਿਨ ਦਾ, 2 ਦਿਨ ਦਾ, 10 ਦਿਨ ਦੇ, ਮਹੀਨੇ ਮਹੀਨਿਆਂ ਦੇ, 6-6 ਮਹੀਨਿਆਂ ਦੇ ਲੱਗਦੇ ਨੇ। ਚੱਲ ਰਿਹਾ ਹੁਣ ਵੀ, ਅੱਜ ਸ਼ਾਇਦ ਸਮਾਪਤ ਹੋ ਜਾਏ। ਇਤਨੀ ਲੱਖਾਂ ਕਰੋੜਾਂ ਦੁਨੀਆ ਇਸ਼ਨਾਨ ਕਰਦੀ ਹੈ ਉੱਥੇ।
ਇਹ ਕਹਿੰਦੇ ਨੇ ਗੁਰੂ ਦਾ ਗਿਆਨ ਸੱਚਾ ਤੀਰਥ ਹੈ, ਜਿੱਥੇ ਮਨ ਇਸ਼ਨਾਨ ਕਰਦਾ ਹੈ। ਗੁਰ ਗਿਆਨ ਸਾਚਾ ਥਾਨ ਤੀਰਥ। ਕਹਿੰਦੇ ਇਹ ਤੀਰਥ ਤੇ ਕਿਵੇਂ ਜਾਈਦਾ ਹੈ? ਕਦ ਪਾਵੋ ਸਾਧ ਸੰਗਤ ਹਰ ਹਰ, ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ਼ਨਾਨੈ। ਮਨ ਇਸ਼ਨਾਨ ਕਰੇ ਜਿੱਥੇ। ਸਰੀਰ ਤਾਂ ਉਹਨਾਂ ਤੀਰਥਾਂ ਤੇ ਵੀ ਕਰ ਲੈਂਦਾ ਹੈ ਇਸ਼ਨਾਨ, ਪਰ ਮਨ ਮੈਲਾ ਹੈ, ਮਨ ਇਸ਼ਨਾਨ ਹੀ ਨਹੀਂ ਕਰਦਾ। ਇਹ ਅਵਸਥਾ ਬਣਦੀ ਹੈ ਦੇਹੀ ਧੋਣ ਦੇ ਨਾਲ ਮਨ ਨਹੀਂ ਪਵਿੱਤਰ ਹੁੰਦਾ, ਤੇ ਮਨ ਮੈਲਾ ਹੈ, ਸਭ ਕੁਝ ਮੈਲਾ ਹੈ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਗੁਰੂ ਦਾ ਗਿਆਨ ਜਿਹੜਾ ਹੈ ਸੱਚਾ ਤੀਰਥ ਹੈ, ਥਾਨ ਸਾਚਾ ਥਾਨ। ਤੇ ਇਹ ਤੀਰਥ ਕੈਸਾ ਹੈ? 10 ਪੁਰਬ ਸਦਾ ਦਸਹਿਰਾ। 10 ਪੁਰਬ ਮੰਨੇ ਜਾਂਦੇ ਨੇ ਹਿੰਦੂ ਵੀਰਾਂ ਵਿੱਚ। ਸਕਰਾਂਤ ਹੈ, ਪੂਰਨਮਾਸੀ ਹੈ, ਚਾਨਣੀ ਦਸਵੀਂ ਹੈ, ਇਸ ਤਰ੍ਹਾਂ ਦੇ ਨਾ ਜੀ ਇਹ 10 ਪੁਰਬ ਮੰਨੇ ਜਾਂਦੇ ਨੇ ਤੇ 10 ਹੀ ਪਾਪ ਮੰਨੇ ਜਾਂਦੇ ਨੇ। ਕਿਉਂ? 10 ਪੁਰਬਾਂ ਤੇ ਨਹਾਉਂਦੇ ਨੇ, 10 ਹੀ ਪਾਪ ਮੰਨੇ ਜਾਂਦੇ ਨੇ ਮਨੁੱਖ ਦੇ। 4 ਕੱਲੀ ਜੀਭਾ ਦੇ ਪਾਪ ਨੇ। ਮਨੁੱਖ ਜੀਭਾ ਦੁਆਰਾ ਖਰਬਾ ਬੋਲਦਾ ਹੈ, ਕੌੜਾ ਬੋਲਦਾ ਹੈ, ਝੂਠ ਬੋਲਦਾ ਹੈ। ਇਹ ਬੋਲਣ ਦੇ ਪਾਪ ਨੇ, ਦੇਖਣ ਦੇ ਪਾਪ ਨੇ, ਮਨ ਦੇ ਪਾਪ ਨੇ। ਤਿੰਨ ਤਿੰਨ ਇਹਨਾਂ ਦੇ ਨੇ, 4 ਇਹ ਨੇ। 10 ਪਾਪ ਕਹੇ ਗਏ ਨੇ ਜਿਹੜੇ ਮਨੁੱਖ ਚਿਤਵਦਾ ਹੈ ਚਿਤਵਣੀ ਦੁਆਰਾ। 10 ਹੀ ਪੁਰਬ ਕਹੇ ਨੇ। ਸਤਿਗੁਰੂ ਜੀ ਕਹਿੰਦੇ ਨੇ ਗੁਰੂ ਦੇ ਗਿਆਨ ਦਾ ਸੱਚਾ ਤੀਰਥ 10 ਦੇ 10 ਪਾਪਾਂ ਨੂੰ ਦੂਰ ਕਰ ਦਿੰਦਾ, ਦਸਹਿਰਾ ਦੂਰ ਕਰ ਦੇਣਾ, 10 ਪਾਪਾਂ ਨੂੰ ਹੀ ਧੋ ਦੇਣਾ ਗੁਰੂ ਦਾ ਗਿਆਨ। ਕਿਉਂਕਿ ਮਨ ਦਾ ਪਾਪ ਪਾਣੀ ਨਹੀਂ ਧੋਏਗਾ, ਬਾਣੀ ਧੋਏਗੀ, ਸਿਫਤ ਸਲਾਹ ਧੋਏਗੀ। ਉਹ ਸਿਫਤ ਸਲਾਹ ਜੇ ਤੂੰ ਕਰੇਗਾ ਤਾਂ ਇਹ ਤੇਰੇ ਅੰਦਰ ਜਾਏਗਾ ਤੇ ਤੇਰੇ ਅੰਦਰ ਦਾ ਪਾਪ ਨਿਕਲੇਗਾ। ਇਸ ਕਰਕੇ ਮੈਂ ਤਾਂ ਉਹੀ ਤੀਰਥ ਮੰਗਦਾ। ਸਤਿਗੁਰੂ ਜੀ ਕਹਿੰਦੇ ਨੇ ਹਉ ਨਾਮ ਹਰਿ ਕਾ ਸਦਾ ਜਾਚੋ, ਦ੍ਰਿਹ ਪ੍ਰਭ ਧਰਨੀ ਧਰਾ। ਹੇ ਧਰਤੀ ਦੇ ਮਾਲਕ ਪ੍ਰਭੂ, ਧਰਤੀ ਦੇ ਆਸਰੇ ਪ੍ਰਭੂ, ਕਹਿੰਦੇ ਮੈਂ ਤੇਰੇ ਤੋਂ ਹਰੀ ਦਾ ਨਾਮ ਹਮੇਸ਼ਾ ਹੀ ਮੰਗਦਾ ਹਾਂ, ਇਹ ਮੈਨੂੰ ਦੇ, ਇਹ ਤੀਰਥ ਮੇਰੇ ਅੰਦਰ ਬਣ ਜਾਏ।
ਇਹ ਅੰਦਰ ਬਣ ਜਾਏ, ਇਹ ਅਵਸਥਾ ਮੇਰੇ ਅੰਦਰ ਹੋਵੇ। ਬਸ ਫਿਰ ਇਹ ਅਵਸਥਾ ਜਦੋਂ ਬਣ ਜਾਂਦੀ ਹੈ, ਫਿਰ ਪਤਾ ਲੱਗਦਾ ਹੈ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸਾਰਾ ਸੰਸਾਰ ਰੋਗੀ ਹੈ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਬਸ ਸਭ ਰੋਗੀ ਦੇ, ਅਸੀਂ ਰੋਗੀਆਂ ਤੋਂ ਹੀ ਮੰਗਦੇ ਹਾਂ। ਵੈਦ ਵੀ ਤਾਂ ਰੋਗੀ ਹੈ, ਵੈਦ ਮੂਆ ਰੋਗੀ ਮੂਆ ਮੂਆ ਸਭ ਸੰਸਾਰ। ਮੂਏ ਤੋਂ ਭਾਵ ਹੈ ਆਤਮਿਕ ਮੌਤ ਵਿੱਚ ਮਰਿਆ ਯਾਰ, ਤੇ ਗੁਰੂ ਹੈ ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੋ ਜੁੜਿਆ ਹੋਇਆ, ਜੋਗੀ ਕਹਿੰਦੇ ਨੇ ਜੁੜਿਆ ਹੋਇਆ, ਪਰਮਾਤਮਾ ਤੇ ਗੁਰੂ ਵਿੱਚ ਅੰਤਰ ਨਹੀਂ ਹੈ, ਉਹ ਹੈ। ਉਸ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਨੇ ਨਾਮ ਦਾਰੂ। ਹੁਣ ਰੋਗੀ ਸੰਸਾਰ ਹੈ, ਇੱਕੋ ਹੀ ਦਾਰੂ ਹੈ ਨਾਮ, ਸਾਰਿਆਂ ਲਈ, ਸਾਰਿਆਂ ਲਈ ਇੱਕੋ ਹੀ ਦਵਾਈ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਪਰ ਮਿਲਦਾ ਕਿਵੇਂ? ਗੁਰ ਪ੍ਰਸਾਦ ਕਹੈ ਜਨ ਭੇਖਣ ਪਾਵੋ ਮੋਖ ਦੁਆਰਾ। ਗੁਰੂ ਦੀ ਕਿਰਪਾ ਦੁਆਰਾ ਮਿਲਦਾ ਹੈ, ਹੋਰ ਕੋਈ ਤਰੀਕਾ ਨਹੀਂ ਇਹਨੂੰ ਲੈਣ ਦਾ। ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹ ਮੈਲ ਲਾਗੈ ਸੱਚ ਬਿਨਾ, ਨਾਮ ਤੋਂ ਬਿਨਾ ਮਨ ਨੂੰ ਰੋਜ਼ ਮੈਲ ਲੱਗੇਗੀ, ਜਿੰਨਾ ਮਰਜ਼ੀ ਨਹਾਈ। ਗੁਰ ਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਜਨਾ। ਇਹ ਹੈ ਤੀਰਥ, ਗੁਰੂ ਦਾ ਵਾਕ। ਆਪਾਂ ਹੁਕਮਨਾਮੇ ਨੂੰ ਗੁਰਵਾਕ ਹੀ ਕਹਿੰਦੇ ਹਾਂ। ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰਵਾਕ ਹੈ। ਕਿਤਨਾ ਵੱਡਾ ਤੀਰਥ ਹੈ, ਤੁਹਾਡੇ ਕੋਲ ਸਾਰੀ ਉਮਰ ਨਹੀਂ ਨਹਾ ਹੁੰਦਾ, ਸਾਰੀ ਉਮਰ ਨਹੀਂ ਨਹਾ ਹੁੰਦਾ ਸਾਧ ਸੰਗਤ ਜੀ। ਵੈਸੇ ਤਾਂ ਬਹੁਤ ਘੱਟ ਸਰੀਰ ਹੁੰਦੇ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਾਰਾ ਇਸ਼ਨਾਨ ਕਰਿਆ ਹੋਵੇ। ਗੁਰੂ ਦੀ ਕਿਰਪਾ ਦੁਆਰਾ ਸਾਨੂੰ ਕਈ ਵਾਰ ਇਹ ਮੌਕਾ ਦਿੱਤਾ ਪਾਤਸ਼ਾਹ ਨੇ ਤੇ ਦੇ ਰਿਹਾ ਹੁਣ ਵੀ ਲਗਾਤਾਰੀ। ਤੀਜੀ ਤਿੰਨ ਵਾਰੀ ਤਾਂ ਗੁਰੂ ਦੀ ਕਿਰਪਾ ਦੁਆਰਾ ਹੋ ਗਿਆ। 9 ਸਾਲ ਲੱਗੇ ਨੇ ਹੁਣ ਇਹਨੂੰ, 8-9 ਸਾਲ ਇੱਕ ਵਾਰੀ ਇਸ਼ਨਾਨ ਕਰਨ ਦਾ। ਸਾਧ ਸੰਗਤ ਜੀ ਬਹੁਤ ਵਡਭਾਗਤਾ ਹੈ ਸਾਡੀ, ਸਾਨੂੰ ਦਿੱਤਾ ਐਡਾ ਵੱਡਾ, ਚਾਹੇ ਮੌਖਿਕ ਹੀ ਦਿੱਤਾ ਹੈ, ਚਾਹੇ ਸਰਵਣੀ ਹੀ ਦਿੱਤਾ ਹੈ। ਸਰਵਣੀ ਇਸ਼ਨਾਨ ਹੈ, ਸੁਣਨਾ ਇਸ਼ਨਾਨ ਹੈ, ਲਗਾਤਾਰ ਦਿੱਤਾ ਮੇਰੇ ਮਾਲਕ ਨੇ ਸਾਨੂੰ। ਦੋ ਵਾਰੀ ਸੰਗਤ ਵਿੱਚ, ਇੱਕ ਵਾਰੀ ਸੰਧਿਆ ਰੂਪ ਵਿੱਚ, ਪੂਰੀ ਇਹ ਅਵਸਥਾ ਦਿੱਤੀ ਸਾਨੂੰ। ਬਹੁਤ ਹੀ ਧੰਨਵਾਦ ਹੋਣਾ ਚਾਹੀਦਾ, ਬਹੁਤ ਖਿੜਾਅ ਵਿੱਚ ਮਨ ਰਹਿਣਾ ਚਾਹੀਦਾ, ਮੌਲਿਆ ਰਹਿਣਾ ਚਾਹੀਦਾ ਸਾਡਾ। ਜਿਹੜਾ ਗੁਰਵਾਕ, ਗੁਰੂ ਦਾ ਵਾਕ ਨਿਰਮਲ ਹੈ। ਪਹਿਲਾਂ ਨਿਰਮਲ, ਗੁਰੂ ਦਾ ਵਾਕ ਫਿਰ ਸਦਾ ਚਾਨਣ। ਦੁਨੀਆ ਵਿੱਚ ਕੋਈ ਚੀਜ਼ ਸਦਾ ਚਾਨਣੀ, ਸੂਰਜ ਦਾ ਸਦਾ ਚਾਨਣ ਨਹੀਂ, ਰਾਤ ਤਾਂ ਹੀ ਹੁੰਦੀ ਹੈ ਜੇ ਸਦਾ ਚਾਨਣ ਹੋਵੇ, ਰਾਤ ਕਿੱਥੇ ਹੋਵੇ। ਚੰਦਰਮਾ ਦਾ, ਬਿਜਲੀ ਦਾ, ਕਿਸੇ ਚੀਜ਼ ਦਾ ਨਹੀਂ। ਗੁਰੂ ਦਾ ਵਾਕ ਸਦਾ ਚ। ਦੂਜੀ ਗੱਲ, ਚੰਦਰਮਾ ਸੂਰਜ ਦਾ ਚਾਨਣਾ ਅੰਦਰ ਨਹੀਂ ਹੁੰਦਾ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਦਾ ਵਾਕ ਅੰਦਰ ਚਾਨਣਾ ਕਰਦਾ ਹੈ। ਗੁਰ ਪੂਰਾ ਭੇਟਿਓ ਵਡਭਾਗੀ ਮਨਹਿ ਭਇਆ ਪ੍ਰਗਾਸਾ। ਤੇ ਗੁਰੂ ਦੇ ਮਿਲਣ ਤੋਂ ਬਿਨਾਂ ਸਾਧ ਸੰਗਤ ਜੀ ਮਨੁੱਖ ਜਿਉਂਦਾ ਨਹੀਂ ਹੈ, ਨਹੀਂ ਜਿਉਂਦਾ। ਬਿਨ ਗੁਰ ਭੇਟੇ ਮਰ ਜਾਈਐ ਆਈਐ। ਗੁਰੂ ਤੋਂ ਬਿਨਾਂ ਤਾਂ ਹਰ ਰੋਜ਼ ਮਰ ਰਿਹਾ, ਜੀ ਰਿਹਾ, ਮਰ ਰਿਹਾ, ਜੀ ਰਿਹਾ, ਨਹੀਂ ਰਹਿੰਦਾ। ਸੋ ਜੇ ਗੁਰੂ ਮਿਲ ਗਿਆ, ਗੁਰਮੁਖ ਭਗਤ ਸਹਿਜ ਘਰ ਪਾਈਐ, ਅੰਦਰ ਹੀ ਭਗਤੀ ਪੈਦਾ ਹੋ ਰਹੀ। ਗੁਰਵਾਕ ਨਿਰਮਲ, ਬਹੁਤ ਕਮਾਲ ਦੀ ਗੱਲ ਹੈ, ਬਹੁਤ ਉਧਰਾਉਂਦੇ ਆ ਇਸ ਵਾਕ ਨੂੰ ਅਸੀਂ। ਗੁਰਵਾਕ ਨਿਰਮਲ, ਪਹਿਲਾਂ ਤਾਂ ਮੈਲ ਨਹੀਂ ਲੱਗਦੀ ਇਹਨੂੰ ਕੋਈ ਵੀ। ਜਿਸ ਦੇ ਹਿਰਦੇ ਅੰਦਰ ਇਹ ਵਾਕ ਰਹਿੰਦਾ ਹੈ, ਮੈਲ ਨਹੀਂ ਲੱਗਦੀ ਇੱਥੇ। ਗੁਰਵਾਕ ਨਿਰਮਲ ਸਦਾ ਚਾਨਣ, ਫਿਰ ਅੰਧੇਰਾ ਨਹੀਂ ਹੁੰਦਾ। ਉਸ ਅੰਧੇਰੇ ਵਿੱਚ ਮੈਲ ਕਾਰਨ ਇਹ ਸੰਸਾਰ ਸਾਨੂੰ ਆਪ ਦਾ ਭਾਸਦਾ ਹੈ ਵੀ ਇਹ ਘਰ ਮੇਰਾ ਹੈ, ਸਰੀਰ ਮੇਰਾ ਹੈ, ਸਮਾਜ ਮੇਰਾ ਹੈ, ਪਿੰਡ ਮੇਰਾ ਹੈ, ਵਧੀਆ ਬਣਾ ਦਈਏ। ਇਹ ਅਗਿਆਨਤਾ ਦਾ ਕਾਰਨ ਹੈ, ਚਾਨਣ ਦਾ ਨਹੀਂ ਹੈ। ਇੱਥੇ ਕੁਝ ਨਹੀਂ ਤੇਰਾ ਹੈ। ਕਹਿੰਦੇ ਨਿਤ ਸਾਚ, ਫਿਰ ਹਮੇਸ਼ਾ ਰਹਿਣ ਵਾਲਾ ਹੈ ਗੁਰਵਾਕ। ਇਹ ਹੈ ਤੀਰਥ ਮੱਜਣਾ। ਮੱਜਨ ਕਹਿੰਦੇ ਨੇ ਟੁਬਕੀ ਮਾਰਨ ਨੂੰ। ਤੁਸੀਂ ਅੱਜ ਹੁਣ ਦੇਖਿਆ ਹੋਵੇਗਾ ਕਿਵੇਂ ਟੁਬਕੀਆਂ ਵੱਜਦੀਆਂ ਨੇ, ਸਾਰਾ ਸਰੀਰ ਸਮੇਤ ਹੁੰਦਾ ਹੈ। ਇਹ ਮੱਜਨ ਇਸ ਵਿੱਚ ਮਾਰ ਟੁਬਕੀ, ਇਸ ਸ਼ਬਦ ਵਿੱਚ ਮਾਰ, ਫਿਰ ਤੇਰੇ ਭਰਮ ਵੀ ਕਰਮ ਵੀ ਸਭ ਕੁਝ ਖਤਮ, ਮੈਲ ਨਹੀਂ ਕੋਈ ਲੱਗੇਗੀ। ਸਾਚੇ ਨਿਰਮਲ ਮੈਲ ਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਸੱਚਾ ਤੀਰਥ ਹੈ। ਸੱਚ ਨਾ ਲਾਗੈ ਮੈਲ, ਕਿਆ ਮਲ ਧੋਈਐ, ਗੁਣੇ ਹਾਰ ਪਰੋਏ ਕਿਸ ਕੋ ਰੋਈਐ। ਸੰਖੇਪ ਜੀ ਵਿਚਾਰ। ਕਹਿੰਦੇ ਭਾਈ ਸੱਚ ਨੂੰ ਕੋਈ ਮੈਲ ਨਹੀਂ ਲੱਗਦੀ, ਕਿਉਂ ਧੋਂਦਾ ਫਿਰਦਾ ਹੈ? ਸੱਚ ਨੂੰ ਨਹੀਂ ਮੈਲ ਲੱਗਦੀ, ਸੱਚ ਤੇਰੇ ਅੰਦਰ ਹੋਵੇ ਨਾ ਤਾਂ ਹੈ।
ਕਹੋ ਕਬੀਰ ਤੇ ਨਰ ਸੂਚੇ ਜੋ ਸਾਚੀ ਪਰੇ ਵਿਚਾਰਾ। ਇੱਕ ਕਬੀਰ ਦਾ ਸ਼ਬਦ ਹੈ, ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ। ਹਰ ਚੀਜ਼ ਝੂਠੀ ਹੈ, ਸੁੱਚ ਹੈ ਸੱਚ, ਸੱਚ ਬਿਨ ਸੁੱਚ ਨਾ ਹੋਈ। ਮੈਲ ਨਹੀਂ ਲੱਗਦੀ ਭਾਈ, ਕੀ ਲੋੜ ਹੈ ਇਹਨੂੰ ਧੋਣ ਦੀ। ਗੁਣੇ ਹਾਰ ਪਰੋਏ ਕਿਸ ਕੋ ਰੋਈਐ। ਤੋ ਗੁਣਾਂ ਦਾ ਹਾਰ, ਗੁਣ ਗੁਰੂ ਕੋਲ ਨੇ, ਸ਼ਬਦ ਵਿੱਚ ਨੇ। ਤੇ ਸ਼ਬਦ ਦੀ ਤੁਸੀਂ ਦਿਨ ਵਿੱਚ ਕਿੰਨੀ ਕੁ ਵਿਚਾਰ ਕਰਦੇ ਹੋ, ਕਿਤਨਾ ਕੁ ਸ਼ਬਦ ਵਿੱਚ ਰਹਿੰਦੇ ਹੋ, ਤਾਂ ਸੁੱਚ ਆਵੇ ਕਿਤੇ ਤੀਰਥ ਜਾਵੇ। ਵਿਚਾਰ ਮਾਰੈ ਤਰੈ ਤਾਰੈ ਉਲਟ ਜੋਨ ਨਾ ਆਵੇ। ਬੜੀ ਉਧਰਾਉਂਦੇ ਆ ਇਸ ਪੰਕਤੀ ਨੂੰ। ਉਸ ਸੱਚ ਦੀ ਸ਼ਬਦ ਦੀ ਵਿਚਾਰ ਵਿੱਚ ਰਹੇਗਾ, ਵਿਚਾਰ ਮਾਰੈ, ਵਿਚਾਰ ਵਿਚਾਰ ਕੇ ਆਪਣੇ ਮਨ ਨੂੰ ਕਾਬੂ ਕਰੇਗਾ। ਸਭ ਤੋਂ ਪਹਿਲਾਂ ਗੁਰੂ ਦਾ ਕਰਮ ਹੀ ਇਹੀ ਹੈ, ਮਨ ਮਾਰੇ ਬਿਨ ਭਗਤ ਨਾ ਹੋਈ, ਮਨ ਜੀਤੈ ਜਗ ਜੀਤ। ਜਿੱਤਣਾ, ਮਾਰਨਾ, ਇਹਨੂੰ ਕਾਬੂ ਕਰਨਾ, ਆਪਣੇ ਅੰਦਰ ਅੰਡਰ ਰੱਖਣਾ, ਵਰਨਾ ਮਨ ਦੇ ਪਿੱਛੇ ਜਾਂਦੇ ਆ, ਮਨ ਸਾਡੇ ਨਾਲ ਤੁਰੇ। ਕਹਿੰਦੇ ਉਹ ਵਿਚਾਰ ਜਿਹੜਾ ਵਿਚਾਰ ਨਾਲ ਮਾਰਦਾ ਹੈ ਗੁਰੂ ਨਾਨਕ ਦੇਵ ਜੀ, ਫਿਰ ਤਰੈ ਤਾਰੈ, ਆਪ ਵੀ ਤਰਦਾ, ਹੋਰਾਂ ਨੂੰ ਵੀ ਤਾਰਦਾ ਹੈ। ਕਿੱਡਾ ਵੱਡਾ ਸ਼ਸਤਰ ਹੈ, ਸ਼ਸਤਰ ਹੈ ਵਿਚਾਰ। ਫਿਰ ਕੀ ਹੁੰਦਾ ਹੈ? ਉਲਟ ਜੋਨ ਨਾ ਆਵਈ, ਆਤਮਿਕ ਮੌਤ ਵਿੱਚ ਨਹੀਂ ਹੁੰਦਾ ਫਿਰ। ਆਪ ਪਾਰਸ ਪਰਮ ਧਿਆਨੀ ਸਾਚ ਸਾਚੈ ਭਾਵੈ। ਕਹਿੰਦੇ ਉਹ ਸ਼ਬਦ ਆਪ ਪਾਰਸ ਹੈ, ਜਿਹੜਾ ਛੁੰਦਾ ਹੈ ਪਰਮ ਧਿਆਨੀ ਇਸ ਸ਼ਬਦ ਨੂੰ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਕਿਤਨੀ ਵਧ ਗਈ ਲੋਹੇ ਦੀ ਕੀਮਤ ਟੰਨਾਂ ਵਿੱਚ ਹੈ, ਤੇ ਸੋਨੇ ਦੀ ਕੀਮਤ, ਕੰਚਨ ਦੀ ਕੀਮਤ ਗ੍ਰਾਮਾਂ ਵਿੱਚ ਹੈ, ਕਿਲੋਆਂ ਵਿੱਚ ਵੀ ਨਹੀਂ। ਸ਼ਾਇਦ ਉਸ ਟਨ ਤੋਂ ਜ਼ਿਆਦਾ ਪ੍ਰਤੀ 10 ਗ੍ਰਾਮ ਕੀਮਤ ਹੋਵੇ, ਮੈਨੂੰ ਪੂਰਾ ਨਹੀਂ ਪਤਾ। ਇੰਨੀ ਕੀਮਤ, ਇੰਨਾ ਕੀਮਤੀ ਹੋ ਜਾਂਦਾ ਹੈ ਪਾਰਸ। ਪਾਰਸ ਨੂੰ ਪਰਸ ਕੇ ਤਾਂ ਸੋਨਾ ਹੁੰਦਾ ਹੈ, ਪਰ ਪਾਰਸ ਭੇਟ ਪਾਰਸ ਫਿਰ ਹੋਵੈ। ਮੇਰਾ ਗੁਰੂ ਤਾਂ ਕਹਿੰਦਾ ਮੈਂ ਆਪਣੇ ਵਰਗਾ ਹੀ ਬਣਾ ਰਿਹਾ, ਤੈਨੂੰ ਆ ਤਾਂ ਸਹੀ ਨੇੜੇ, ਸਪਰਸ਼ ਤਾਂ ਕਰਨਾ, ਇਸ ਸ਼ਬਦ ਨੂੰ ਸਪਰਸ਼ ਤਾਂ ਕਰ, ਕਦੇ ਮਨ ਵਿੱਚ ਜਾਣ ਤਾਂ ਦੇ। ਸਾਚ ਸਾਚੇ ਭਾਵੇ, ਉਸ ਸੱਚੇ ਨੂੰ ਸੱਚ ਹੀ ਚੰਗਾ ਲੱਗਦਾ ਹੈ। ਆਪਣੀ ਆਦਤ ਮੁਤਾਬਕ ਜਿਵੇਂ ਦਾ ਮੈਂ ਹਾਂ, ਮੈਨੂੰ ਮੇਰੇ ਵਰਗੇ ਹੀ ਚੰਗੇ ਲੱਗਣਗੇ, ਭਾਵੇਂ ਕੋਈ ਹੋਰ ਕੈਸਾ ਹੀ ਚੰਗਾ ਹੋਵੇ, ਨਹੀਂ ਲੱਗੇਗਾ।
ਆਪਣੇ ਵਰਗਾ ਹੀ ਚੰਗਾ ਲੱਗਦਾ ਹੈ, ਸੱਚ ਨੂੰ ਸੱਚਾ ਹੀ ਚੰਗਾ ਲੱਗਦਾ ਹੈ। ਆਨੰਦ ਅਨਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ। ਉਹ ਮਨੁੱਖ ਆਨੰਦ ਵਿੱਚ ਅਨਦਿਨ ਹਰ ਵਕਤ ਹਰਖ ਸਾਚਾ, ਖੁਸ਼ੀ ਸੱਚੀ ਬਣਦੀ ਹੈ ਉਹਦੇ ਅੰਦਰ, ਝੂਠੀ ਨਹੀਂ ਜਿਹੜੀ ਖਤਮ ਹੋ ਜਾਏ। ਦੁੱਖ ਕਿਲਵਿਖ ਪਰਹਰੇ, ਦੂਰ ਹੋ ਜਾਂਦੇ ਨੇ। ਸਾਚ ਨਾਮ ਪਾਇਆ ਗੁਰ ਦਿਖਾਇਆ, ਮੈਲ ਨਾਹੀ ਸੱਚ ਮਨੇ। ਕਹਿੰਦੇ ਉਸ ਮਨੁੱਖ ਨੂੰ ਫਿਰ ਸੱਚੇ ਨਾਮ ਦੀ ਸੋਝੀ ਹੋ ਜਾਂਦੀ ਹੈ, ਪਾਇਆ ਪ੍ਰਾਪਤ ਹੋ ਜਾਂਦੀ। ਧਿਆਨ ਦੇ ਤਾਂ ਸਾਰੇ ਨੇ, ਸਭ ਤੇਰੀ ਤੂੰ ਸਭਨੀ ਧਿਆਇਆ। ਜਿਸ ਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਸਾਚ ਨਾਮ ਪਾਇਆ ਗੁਰ ਦਿਖਾਇਆ। ਗੁਰੂ ਦੇ ਉਪਦੇਸ਼ ਨੇ ਸਾਨੂੰ ਦਿਖਾਇਆ ਉਹ ਨਾਮ, ਉਸ ਸ਼ਬਦ ਨੇ ਦਿਖਾਇਆ, ਉਸ ਤੀਰਥ ਤੇ ਜਾ ਕੇ ਪਤਾ ਲੱਗਾ। ਮੈਲ ਨਾਹੀ ਸੱਚ ਮਨੇ, ਉਸ ਮਨ ਨੂੰ ਕਦੇ ਮੈਲ ਨਹੀਂ ਲੱਗਦੀ। ਇਹ ਕਿੱਥੇ ਹੁੰਦਾ ਹੈ ਸ਼ੁਰੂ? ਸੰਗਤ ਮੀਤ ਮਿਲਾਪ ਪੂਰਨ ਨਾਵਣ। ਪੂਰਾ ਨਾਵਣ ਹੈ ਸੰਗਤ ਦੇ ਵਿੱਚ ਉਸ ਮਿੱਤਰ ਨਾਲ ਮਿਲਣਾ। ਮਨ ਮੇਲੀ ਕਰ ਮੇਲ ਕਰਨ ਦੇ, ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਅਵਸਥਾ ਸੰਗਤ ਮੀਤ ਮਿਲਾਪ ਪੂਰਾ ਨਾਵਣੋ। ਫਿਰ ਕਿਵੇਂ ਹੁੰਦਾ ਹੈ? ਗਾਵਣ ਗਾਵੇ ਗਾਵਣ ਹਾਰ ਸ਼ਬਦ ਸੁਹਾਵਣ। ਉਹ ਸ਼ਬਦ ਗਾਉਂਦਾ ਹੈ, ਸੰਗਤ ਨੂੰ ਸੁਣਾਉਂਦਾ ਹੈ, ਸੰਗਤ ਵਿੱਚੋਂ ਸੁਣਦਾ ਹੈ। ਉਹ ਗਾਵੇ ਗਾਵਣ ਹਾਰ, ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਇਹ ਪੂਰਾ ਨਾਵਣ ਬਣਦਾ ਹੈ ਉਹਦੇ ਲਈ। ਸਾਲਾਹੇ ਸੱਚੇ ਮਨ ਸਤਿਗੁਰ, ਪੁੰਨ ਦਾਨ ਦਇਆ ਪਤੇ। ਤੀਰਥਾਂ ਤੇ ਜਾ ਕੇ ਕੀ ਕਰਦਾ ਮਨੁੱਖ? ਪੁੰਨ ਕਰਦਾ ਹੈ, ਦਾਨ ਕਰਦਾ ਹੈ, ਕੋਈ ਕੱਪੜਾ ਦਾਨ ਕਰਦਾ ਹੈ, ਸੋਨੇ ਤੱਕ ਦਾਨ ਕਰਦੇ ਨੇ, ਸੋਨੇ ਦੇ ਦੀਵੇ ਬਣਾ ਕੇ ਦਾਨ ਕਰਦੇ ਨੇ। ਕਹਿੰਦੇ ਭਾਈ ਗੁਰੂ ਨੂੰ ਸੱਚੇ ਮਨ ਨਾਲ ਸਲਾਹੀ, ਸਲਾਹੇ ਸਾਚੈ ਮਨ ਸਤਿਗੁਰ, ਇਹੀ ਤੇਰੇ ਲਈ ਪੁੰਨ ਹੈ, ਦਾਨ ਹੈ, ਦਇਆ ਹੈ, ਇਹੀ ਤੇਰੇ ਲਈ ਸਭ ਕੁਝ ਹੋ ਗਿਆ, ਸਾਰਾ ਕੁਝ। ਤੂੰ ਦਾਨ ਕਰ ਰਿਹਾ ਰੋਜ਼, ਦਇਆ ਕਰ ਰਿਹਾ ਰੋਜ਼, ਵਰਨਾ ਕਹਿੰਦੇ ਆਪਾਂ ਆਹ ਦਇਆ ਕਰ ਰਹੇ, ਦੇਖੋ ਕਿੱਥੇ ਲੈ ਜਾਂਦੇ ਨੇ ਮੇਰੇ ਪਾਤਸ਼ਾਹ। ਹੁਣ ਜੇ ਗਰੀਬ ਆਦਮੀ ਵਿਚਾਰਾ ਕਿੱਥੋਂ ਸੋਨਾ ਦਾਨ ਕਰੇਗਾ? ਵੱਡੇ ਵੱਡੇ ਕਰ ਦੇਣਗੇ, ਠੀਕ ਹੈ। ਕਹਿੰਦੇ ਗਰੀਬ ਆਦਮੀ ਦਾ ਤਾਂ ਫਿਰ ਪਾਰ ਉਤਾਰਾ ਹੋਣਾ ਹੀ ਨਹੀਂ। ਤੇ ਮੇਰਾ ਪਾਤਸ਼ਾਹ ਕਹਿੰਦਾ ਗਰੀਬ ਨਿਵਾਜ ਗੁਸਈਆ ਮੇਰਾ। ਇਹ ਹੈ ਦਇਆ, ਗੁਰੂ ਨੂੰ ਸਲਾਹ, ਗੁਰੂ ਦੀ ਸੇਵਾ ਕਰ, ਗੁਰੂ ਦੇ ਅਨੁਸਾਰੀ ਜੀਵਨ ਬਤੀਤ ਕਰ, ਤੇਰੀ ਦਇਆ ਵੀ ਹੋ ਰਹੀ, ਪੁੰਨ ਵੀ ਹੋ ਰਿਹਾ, ਦਾਨ ਵੀ ਹੋ ਰਿਹਾ। ਪਿਰ ਸੰਗ ਭਾਵੈ ਸਹਿਜ ਨਾਵੈ ਬੇੜੀ ਤਾਂ ਸੰਗਮ ਸਤ ਸਤੇ। ਭਾਈ ਫਿਰ ਤੂੰ ਆਪਣੇ ਪਿਰ ਦੇ ਨਾਲ ਹੋ ਜਾਏਗਾ। ਸਹਿਜ ਨਹਾਵੈ, ਤੂੰ ਕੋਸ਼ਿਸ਼ ਨਹੀਂ ਕਰਨੀ ਪੈਂਦੀ ਵੀ ਆਹ ਪੁਰਬ ਹੈ ਇਸ ਤੇ ਨਹਾਉਣਾ, ਤੂੰ ਰੋਜ਼ ਹੀ ਨਹਾਏਗਾ, ਰਹੇਗਾ ਹੀ ਤੀਰਥ ਤੇ ਤੂੰ ਹਮੇਸ਼ਾ।